ਕਿਉਂਕਿ ਪਹਿਲੀ ਵਾਰੀ ਇਹ ਚੀਜ਼ ਮੌਕਾ ਦਿੱਤਾ ਇਹਨੂੰ, ਪ੍ਰੇਮ ਪਿਆਰ ਨਾਲ ਸਮਝਾਇਆ ਵਾ, ਪ੍ਰਸ਼ਾਸਨ ਦੇ ਕੋਲ ਲੈ ਕੇ ਆਏ ਆ। ਪਰ ਚਲੋ ਇਹਨੇ ਗਲਤੀ ਜਿਹੜੀ ਉਹ ਮੰਨੀ ਹੈ, ਤੇ ਨਾਲ ਜਿਹੜੇ ਸਿੰਘ ਹਾਜ਼ਰ ਨੇ ਉਹਨਾਂ ਨੇ ਪੰਜਾਂ ਸਿੰਘਾਂ ਨੇ ਕਿਹਾ ਕਿ ਇੱਕ ਵਾਰੀ ਇਹਨੂੰ ਗਲਤੀ ਦਾ ਜਿਹੜਾ ਅਹਿਸਾਸ ਕਰਵਾਤਾ ਤੇ ਮੌਕਾ ਦਿੱਤਾ ਜਾਵੇ, ਪਰ ਭਵਿੱਖ ਦੇ ਵਿੱਚ ਜੇਕਰ ਦੁਬਾਰਾ ਇਹ ਗਲਤੀ ਕਰੂਗਾ ਤੇ ਫਿਰ ਜਿਵੇਂ ਗੁਰੂ ਸਾਹਿਬ ਸੇਵਾ ਲੈਣਗੇ ਮਹਾਰਾਜ ਜਿਹਦੇ ਕੋਲੋਂ, ਸਿੰਘਾਂ ਦੇ ਕੋਲੋਂ, ਉਹ ਲੈ ਲਈ ਜਾਊਗੀ।
ਕਿ ਤੁਸੀਂ ਆਪ
ਮੈਂ ਸਾਹਿਬ ਗੁਰੂ ਅੱਜ ਗੁਰੂ ਜਾਇਆ ਤੇ ਗੋਬਿੰਦ ਕੋਲ ਨਾ ਬੜਾ ਚੌਥਾ ਚੌਥਾ ਉਹ ਜਿਹੜੇ ਘਰ ਤੇ ਉਹਨੂੰ ਕਰ ਦੇਣਾ ਜੀਂਦੇ ਮੋਏ ਹੋਵੇ ਗੱਤ ਉਹਨੇ ਜੇ ਸਿਰ ਪਾਈਏ ਪਾਣੀ ਰਾਮ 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 ਕਰਦਾ ਪਰ ਜੱਗ ਫਿਰੇ ਪਰ ਰਾਮ ਨਾ ਪਾਇਆ ਜੇ ਲੱਭੇ ਤੇ ਕਿਤੇ ਜਾਂਦਾ ਨਹੀਂ।
ਸਾਨੂੰ ਕੋਈ ਪ੍ਰਤੱਖ ਹੋਈ
ਪ੍ਰਤਾਪ ਤੇ ਕਿਤਨਾ ਕਿਹਨੇ ਵਗਾਈ ਪ੍ਰਤਾਪ? ਤੂੰ ਬਾਣੀ ਜੇ ਬੋਲਦਾ ਪੁੱਤ, ਬਾਣੀ ਬੋਲਣ ਦੀ ਤੇਰੇ ਅੰਦਰ।
ਤੇ
ਅਸੀਂ ਬਾਣੀ ਨਹੀਂ ਬੋਲਦੀ, ਸਾਡੇ ਅੰਦਰ ਸਭ ਸ਼ਬਦ ਬੋਲਦੇ ਆ।
ਕਿਹੜਾ ਬੋਲ ਰਿਹਾ?
ਵਾਹਿਗੁਰੂ।
ਤੇ ਸਾਡੇ ਅੰਦਰ ਕੀ ਹੈ?
ਤੇਰੇ ਅੰਦਰ ਬਾਣੀ।
ਬਾਣੀ ਵਾਹਿਗੁਰੂ ਇੱਕੋ ਹੀ ਗੱਲ ਹੈ।
ਨਹੀਂ ਜੀ, ਬਾਣੀ ਔਰਤ ਆ, ਜਿਹੜਾ ਵਾਹਿਗੁਰੂ ਬੰਦਾ ਵਾ, ਮਰਦ ਔਰਤ ਦੀ ਬਾਣੀ ਲਿਖੀ ਹੈ, ਔਰਤ ਆ।
ਕਿੱਦਾਂ? ਬਾਣੀ ਔਰਤ ਹੈ ਬਾਣੀ?
ਹੂੰ।
ਅੱਛਾ।
ਸ਼ਬਦ ਬੰਦਾ ਵਾ, ਮਰਦ ਤੇ ਗਮੜਾ ਜਿਹਨੂੰ ਕਿਹਾ। ਬੰਦਾ ਬੁੱਢੀ ਦੀ ਲਿਖਤ ਹੋਈ ਹੈ ਸਾਰੀ, ਹੋਰ ਕਬੱਡੀ ਹੈਗੀ ਨਹੀਂ ਕਿਸੇ ਦੀ ਨਾ ਹੋਈ ਹੈ। ਨਾ ਬੰਦੇ ਬੁੱਢੀ ਤੋਂ ਵੱਡਾ ਕੋਈ ਹੋਈ ਹੈ। ਜਿਹੜਾ ਮਰਜ਼ੀ ਟਕਸਾਲ ਆ ਜੇ ਬਾਬਾ ਜੀ, ਵੱਡੀ ਤੋਂ ਵੱਡੀ ਟਕਸਾਲ ਆ ਕੇ ਦੂਸਰੇ ਸਾਰੇ ਜਵਾਬ ਦੇ ਸਿੱਧ ਕਰਕੇ ਕਰਦੇ ਹੁਣ ਬੜੇ ਆਹੋ, ਬੜੇ ਬੜੇ ਬੈਠੇ ਇਹਨੂੰ ਧੀਰ ਮੰਦੀ ਨੇ ਖੋਹ ਕੇ ਗ੍ਰੰਥੀ ਦਿੱਤਾ ਨੂੰ। ਉਹਨੇ ਪਿਆਰ ਨਾਲ ਹੱਥ ਪਾਣੀ ਨਾ ਤੇ ਨਾਲ ਹੱਥ ਨਾਲ ਖਿੱਚੀ ਹੈ। ਸਵਾਸ ਸਵਾਸ ਸਿਮਰ ਆ ਤੇ ਹੁਣੀ ਸਵਾਸ ਸਵਾਸ ਨਾਲ ਖਿੱਚਣ ਡਿਆ। ਹੁਣੀ ਸਵਾਸ ਸਵਾਸ ਸਿਮਰੋ ਮੇਰੇ ਗੋਬਿੰਦਾ ਤੇਰੇ ਮਨ ਨੂੰ ਕੀ ਚਿੰਤਾ ਸਵਾਸ ਨਾਲ ਸਿਮਰੋ। ਹਾਜ਼ਰਾ ਜੂਰ ਬੰਦਾ ਮੇਰੇ ਇੱਥੇ ਆ, ਸਾਰੇ ਰੂਪਾਂ ਨੂੰ ਦੇਖਦਾ
ਗੁਰੂ ਗੋਬਿੰਦ ਸਿੰਘ ਜੀ ਆਪ ਹੀ ਨੇ। ਤੁਸੀਂ ਮੰਨਦੇ ਜੇ?
ਮੈਂ ਮੰਨਦਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਚੋਹਲਾ ਸਾਹਿਬ ਤੋਂ ਸੰਗਤ ਦਾ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀਗੇ ਤੇ ਉਹਨਾਂ ਸੰਗਤ ਦੇ ਵੱਲੋਂ ਸਾਨੂੰ ਇੱਕ ਦੋ ਵੀਡੀਓ ਭੇਜੀਆਂ ਗਈਆਂ ਸੀ, ਜਿਹਦੇ ਵਿੱਚ ਇਹ ਜਿਹੜਾ ਮਨੁੱਖ ਆ, ਸਾਹਿਬ ਸਿੰਘ ਨਾਂ ਇਹਦਾ, ਸੰਤੋਖ ਸਿੰਘ ਪਿਤਾ ਇਹਦਾ ਤੇ ਚੋਹਲਾ ਸਾਹਿਬ ਦਾ ਇਹ ਵਾਸੀ ਹੈ। ਰੋਡ ਦੇ ਉੱਤੇ ਜੈਕਟਾਂ ਵਗੈਰਾ ਵੇਚਣ ਦਾ ਕੰਮ ਕਰਦਾ ਤੇ ਉੱਥੇ ਇੱਕ ਇਹਨੇ ਨਿਸ਼ਾਨ ਸਾਹਿਬ ਲਾਇਆ ਹੋਇਆ ਵਾ ਸਰਕਾਰੀ ਸੜਕ ਦੇ ਉੱਤੇ। ਕੋਈ ਉੱਥੇ ਸਥਾਨ ਨਹੀਂ ਹੈਗਾ, ਕੁਛ ਨਹੀਂ, ਸਿਰਫ ਨਿਸ਼ਾਨ ਸਾਹਿਬ ਲਾਇਆ 10-15 ਫੁੱਟ ਦਾ। ਪਰ ਜਿਹੜੀ ਇਹਦੀ ਵੀਡੀਓ ਸਾਡੇ ਤੱਕ ਪਹੁੰਚੀ ਸੀ, ਉਸ ਵੀਡੀਓ ਦੇ ਵਿੱਚ ਇਹ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਸੀ ਕਿ ਮੈਂ ਸਾਹਿਬ ਦਸਮ ਪਾਤਸ਼ਾਹ ਵਾਂ ਗੁਰੂ ਗੋਬਿੰਦ ਸਿੰਘ ਤੇ ਮੇਰੇ ਜਿਹੜੇ ਬੱਚੇ ਨੇ,
ਜੀ,
ਜਿਹੜੇ ਮੇਰੇ ਬੱਚੇ ਨੇ ਉਹ ਸਾਹਿਬਜ਼ਾਦਿਆਂ ਦਾ ਰੂਪ ਨੇ। ਚਾਰ ਬੱਚੇ ਬੇਟੇ ਨੇ ਇਹਦੇ, ਪੰਥ ਨੇ ਪਤਿਤ ਆਪਣੀ ਕਿਰਤ ਜੋ ਵੀ ਕਰਦੇ ਨੇ, ਪਰ ਇਹ ਕਹਿੰਦਾ ਕਿ ਉਹ ਮੇਰੇ ਜਿਹੜੇ ਬੱਚੇ ਨੇ ਉਹ ਸਾਹਿਬਜ਼ਾਦੇ ਤੇ ਮੈਂ ਜਿਹੜਾ ਵਾਂ ਉਹ ਦਸਵਾਂ ਪਾਤਸ਼ਾਹ ਵਾਂ, ਦਸਮ ਗੁਰੂ ਵਾਂ। ਸਿੱਧੇ ਰੂਪ 'ਚ ਨਹੀਂ ਕਹਿੰਦਾ, ਸਿੱਧੇ 'ਚ ਕਹਿੰਦਾ ਤੇ ਜਿਸ ਤਰ੍ਹਾਂ ਵੀ ਕਹਿੰਦਾ, ਪਰ ਇਹ ਕਹਿੰਦਾ ਗੱਲ ਹੋਈ ਹੈ ਤੇ ਇਹ ਗੱਲ ਇਹਨੇ ਹੁਣ ਮੰਨੀ ਵੀ ਆ।
ਸਾਹਿਬ ਗੁਰੂ।
ਤੇ ਅਸੀਂ ਇਹਦੇ ਕੋਲ ਅੱਜ ਆਏ ਹਾਂ ਜੀ।
ਕਿਉਂਕਿ ਪਹਿਲੀ ਵਾਰੀ ਇਹ ਚੀਜ਼ ਮੌਕਾ ਦਿੱਤਾ ਇਹਨੂੰ, ਪ੍ਰੇਮ ਪਿਆਰ ਨਾਲ ਸਮਝਾਇਆ ਵਾ, ਪ੍ਰਸ਼ਾਸਨ ਦੇ ਕੋਲ ਲੈ ਕੇ ਆਏ ਆ, ਪਰ ਚਲੋ ਇਹਨੇ ਗਲਤੀ ਜਿਹੜੀ ਉਹ ਮੰਨੀ ਹੈ, ਨਾਲ ਜਿਹੜੇ ਸਿੰਘ ਹਾਜ਼ਰ ਨੇ ਉਹਨਾਂ ਨੇ ਪੰਜਾਂ ਸਿੰਘਾਂ ਨੇ ਕਿਹਾ ਕਿ ਇੱਕ ਵਾਰੀ ਇਹਨੂੰ ਗਲਤੀ ਦਾ ਜਿਹੜਾ ਅਹਿਸਾਸ ਕਰਵਾਤਾ ਤੇ ਮੌਕਾ ਦਿੱਤਾ ਜਾਵੇ, ਪਰ ਭਵਿੱਖ ਦੇ ਵਿੱਚ ਜੇਕਰ ਦੁਬਾਰਾ ਇਹ ਗਲਤੀ ਕਰੂਗਾ ਤੇ ਫਿਰ ਜਿਵੇਂ ਗੁਰੂ ਸਾਹਿਬ ਸੇਵਾ ਲੈਣਗੇ ਮਹਾਰਾਜ ਜਿਹਦੇ ਕੋਲੋਂ ਸਿੰਘਾਂ ਦੇ ਕੋਲੋਂ ਉਹ ਲੈ ਲਈ ਜਾਊਗੀ। ਸੋ ਇਸ ਕਰਕੇ ਅੱਜ ਜਿਹੜਾ ਵਾ ਇਹਦੇ ਕੋਲੋਂ ਮਾਫੀਨਾਮਾ ਲਿਖਾ ਲਿਆ, ਕਿਉਂਕਿ ਇਹ ਬੰਦਾ ਆਪਣੇ ਆਪ ਨੂੰ ਦਸਮ ਪਾਤਸ਼ਾਹ ਦਾ ਰੂਪ ਤੇ ਆਪਣੇ ਮੋਨੇ ਪਤ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦਾ ਰੂਪ ਦੱਸਦਾ ਸੀ। ਹੋਰ ਵੀ ਬਹੁਤ ਕੁਝ ਇਹ ਬੋਲਦਾ, ਨਾ ਤਾਂ ਕੋਈ ਮੈਂਟਲੀ ਅਪਸੈਟ ਆ ਤੇ ਨਾ ਹੀ ਕੁਝ ਹੋ ਰਿਹਾ, ਚੰਗਾ ਭਲਾ ਮਨੁੱਖ ਆ, ਕੰਮ ਕਾਰ ਕਰਦਾ। ਪਰ ਇਹ ਪਹਿਲਾਂ ਨਹੀਂ, ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਲੋਕ ਬੰਦੇ ਸਾਡੇ ਪੰਥ ਦੇ ਵਿੱਚ ਇਦਾਂ ਦੇ ਹੈਗੇ ਨੇ ਚਵਲ ਕਿਸਮ ਦੇ, ਜਿਹੜੇ ਇਦਾਂ ਦੇ ਕੰਮ ਕਰਦੇ ਰਹਿੰਦੇ ਨੇ। ਸ਼ਾਇਦ ਇਹ ਉੱਥੇ ਡੇਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ ਸਰਕਾਰੀ ਜਗ੍ਹਾ ਤੇ ਨਿਸ਼ਾਨ ਸਾਹਿਬ ਲਾ ਕੇ, ਤੇ ਇਹ ਗੱਲਾਂ ਕਰਨ ਦਾ ਮਕਸਦ ਇਹੀ ਹੈ ਕਿ ਜਿਹੜੇ ਭੋਲੇ ਭਾਲੇ ਲੋਕ ਨੇ, ਜਿਹੜੇ ਭੜਕੇ ਹੋਏ ਨੇ, ਗੁਰੂ ਤੋਂ ਦੂਰ ਨੇ, ਉਹ ਇਹੋ ਜਿਹੇ ਮਗਰ ਲੱਗ ਜਾਂਦੇ ਆ ਤੇ ਇਹਨਾਂ ਨੂੰ ਬਾਅਦ ਚ ਬਾਬੇ ਬਣਾ ਦਿੰਦੇ ਆ। ਸੋ ਅੱਜ ਇਹਨੂੰ ਇੱਥੇ ਸਮਝਾ ਕੇ ਲਿਖਤ ਕਰਾ ਲਈ ਹੈ, ਇਹਦੇ ਕੋਲ ਮਾਫੀਨਾਮਾ ਲਿਖਾਇਆ। ਜੇਕਰ ਇਹ ਦੁਬਾਰਾ ਨਹੀਂ ਟਲਦਾ ਫਿਰ ਮਹਾਰਾਜ ਕਿਰਪਾ ਕਰਨ ਸੇਵਾ ਲੈਣਗੇ ਚੜ੍ਹਦੀ ਕਲਾ ਦੇ ਨਾਲ ਤੇ ਇਹਨੂੰ ਨਾਲ ਸੀਡੀਓ ਪਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਕਿ ਤੁਸੀਂ ਆਪ
ਮੈਂ ਸਾਹਿਬ ਗੁਰੂ ਅੱਜ ਗੁਰੂ ਜਾਇ ਗੋਬਿੰਦ ਕੋਲ ਨੰਬਰ ਚੌਥਾ ਜੋਗਾ ਉਹ ਜਿਹੜੇ ਘਰ ਚਲੋ ਗਾੜੀ ਦੇ ਨਾ ਜੀਂਦੇ ਮੋਏ ਹੋਵੇ ਗੱਤ ਉਹਨੇ ਜੇ ਸਿਰ ਪਾਈਏ ਪਾਣੀ ਰਾਮ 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 ਕਰਦਾ ਪਰ ਜੱਗ ਫਿਰੇ ਪਰ ਰਾਮ ਨਾ ਪਾ ਜੇ ਲੱਭੇ ਤੇ ਕਿਤੇ ਜਾਂਦਾ ਨਹੀਂ।
ਸਾਨੂੰ ਕੋਈ ਪ੍ਰਕਾਸ਼ ਹੋਈ
ਪ੍ਰਤਾਪ ਤੇ ਕਿਤਨਾ ਕਹਿੰਨੇ ਬਗਾਈ ਪ੍ਰਤਾਪ ਤੂੰ ਬਾਣੀ ਜੇ ਬੋਲਦਾ ਪੁੱਤ, ਬਾਣੀ ਬੋਲਣ ਦੀ ਤੇਰੇ ਅੰਦਰ ਅਸੀਂ ਬਾਣੀ ਨਹੀਂ ਬੋਲਦੀ, ਸਾਡੇ ਅੰਦਰ ਸਭ ਸ਼ਬਦ ਬੋਲ ਰਿਹਾ।
ਤੇ ਕਿਹੜਾ ਬੋਲ ਤੇ ਸਾਡੇ ਅੰਦਰ ਕੀ ਹੈ?
ਵਾਹਿਗੁਰੂ। ਤੇਰੇ ਅੰਦਰ ਬਾਣੀ।
ਬਾਣੀ ਵਾਹਿਗੁਰੂ ਇੱਕੋ ਹੀ ਗੱਲ ਹੈ।
ਨਹੀਂ ਜੀ, ਬਾਣੀ ਔਰਤ ਆ, ਜਿਹੜਾ ਵਾਹਿਗੁਰੂ ਬੰਦਾ ਵਾ, ਮਰਦ ਔਰਤ ਦੀ ਬਾਣੀ ਲਿਖੀ ਹੈ, ਔਰਤ ਆ।
ਕਿੱਦਾਂ? ਬਾਣੀ ਔਰਤ ਹੈ ਬਾਣੀ। ਅੱਛਾ,
ਸ਼ਬਦ ਬੰਦਾ ਵਾ, ਮਰਦ ਤੇ ਗਮੜਾ ਜਿਹਨੂੰ ਕਿਹਾ ਬੰਦਾ ਬੁੱਢੀ ਦੀ ਲਿਖਤ ਹੋਈ ਹੈ ਸਾਰੀ, ਹੋਰ ਕੋਈ ਵੱਡੀ ਹੈਗੀ ਨਹੀਂ ਕਿਸੇ ਦੀ ਨਾ ਹੋਈ ਹੈ, ਨਾ ਬੰਦੇ ਬੁੱਢੀ ਤੋਂ ਵੱਡਾ ਕੋਈ ਹੋਈ ਹੈ। ਜਿਹੜਾ ਮਰਜ਼ੀ ਟਕਸਾਲ ਆ ਜੇ ਬਾਬਾ ਜੀ, ਵੱਡੀ ਤੋਂ ਵੱਡੀ ਟਕਸਾਲ ਆ ਕੇ ਦੂਸਰੇ ਸਾਰੇ ਜਵਾਬ ਦੇ ਸਿੱਧ ਕਰਕੇ ਕਰਦੇ ਹੁਣ ਬੜੇ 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 ਬੇਟੇ ਇਹਨੂੰ ਧੀਰ ਮੰਡੀ ਨੇ ਖੋਹ ਕੇ ਗ੍ਰੰਥ ਨਹੀਂ ਦਿੱਤਾ ਉਹਨੇ ਪਿਆਰ ਨਾਲ ਹੱਥ ਪਾਣੀ ਨਾ ਤੇ ਨਾਲ ਅੱਖ ਨਾਲ ਖਿੱਚੀ ਹੈ। ਸਵਾਸ ਸਵਾਸ ਸਿਮਰ ਆ ਤੇ ਹਮੇ ਸਵਾਸ ਸਵਾਸ ਨਾਲ ਖਿੱਚਣ ਹਮੇ ਸਵਾਸ ਸਵਾਸ ਸਿਮਰ ਮੇਰੇ ਗੋਬਿੰਦਾ ਤੇਰੇ ਮਨ ਨੂੰ ਕੀ ਚਿੰਤਾ ਸਵਾਸ ਨਾਲ ਸਿਮਰ ਹਾਜ਼ਰਾ ਜੂਰ ਬੰਦਾ ਤੇਰੇ ਇਹ ਸਾਰੇ ਰੂਪਾਂ ਨੂੰ ਦੇ ਦਿੰਦਾ।
ਗੁਰੂ ਵੀ ਆਪ ਹੀ ਹੈ। ਤੁਸੀਂ ਮੰਨਦੇ ਜੇ?
ਮੈਂ ਮੰਨਦਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਚੋਹਲਾ ਸਾਹਿਬ ਤੋਂ ਸੰਗਤ ਦਾ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀਗੇ ਤੇ ਉਹਨਾਂ ਸੰਗਤ ਦੇ ਵੱਲੋਂ ਸਾਨੂੰ ਇੱਕ ਦੋ ਵੀਡੀਓ ਭੇਜੀਆਂ ਗਈਆਂ ਸੀ, ਜਿਹਦੇ ਵਿੱਚ ਇਹ ਜਿਹੜਾ ਮਨੁੱਖ ਹੈ, ਸਾਹਿਬ ਸਿੰਘ ਨਾਂ ਇਹਦਾ, ਸੰਤੋਖ ਸਿੰਘ ਪਿਤਾ ਇਹਦਾ ਤੇ ਚੋਹਲਾ ਸਾਹਿਬ ਦਾ ਇਹ ਵਾਸੀ ਹੈ। ਰੋਡ ਦੇ ਉੱਤੇ ਜੈਕਟਾਂ ਵਗੈਰਾ ਵੇਚਣ ਦਾ ਕੰਮ ਕਰਦਾ ਤੇ ਉੱਥੇ ਇੱਕ ਇਹਨੇ ਨਿਸ਼ਾਨ ਸਾਹਿਬ ਲਾਇਆ ਹੋਇਆ ਵਾ ਸਰਕਾਰੀ ਸੜਕ ਦੇ ਉੱਤੇ। ਕੋਈ ਉੱਥੇ ਸਥਾਨ ਨਹੀਂ ਹੈਗਾ, ਕੁਛ ਨਹੀਂ, ਸਿਰਫ ਨਿਸ਼ਾਨ ਸਾਹਿਬ ਲਾਇਆ 10-15 ਫੁੱਟ ਦਾ। ਪਰ ਜਿਹੜੀ ਇਹਦੀ ਵੀਡੀਓ ਸਾਡੇ ਤੱਕ ਪਹੁੰਚੀ ਸੀ, ਉਸ ਵੀਡੀਓ ਦੇ ਵਿੱਚ ਇਹ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਸੀ ਕਿ ਮੈਂ ਸਾਹਿਬ ਦਸਮ ਪਾਤਸ਼ਾਹ ਵਾਂ ਗੁਰੂ ਗੋਬਿੰਦ ਸਿੰਘ, ਤੇ ਮੇਰੇ ਜਿਹੜੇ ਬੱਚੇ ਨੇ,
ਕੀ?
ਜਿਹੜੇ ਮੇਰੇ ਬੱਚੇ ਨੇ ਉਹ ਸਾਹਿਬਜ਼ਾਦਿਆਂ ਦਾ ਰੂਪ ਨੇ। ਚਾਰ ਬੱਚੇ ਬੇਟੇ ਨੇ ਇਹਦੇ, ਪੰਥ ਨੇ ਪਤਿਤ ਆਪਣੀ ਕਿਰਤ ਜੋ ਵੀ ਕਰਦੇ ਨੇ, ਪਰ ਇਹ ਕਹਿੰਦਾ ਕਿ ਉਹ ਮੇਰੇ ਜਿਹੜੇ ਬੱਚੇ ਨੇ ਉਹ ਸਾਹਿਬਜ਼ਾਦੇ ਤੇ ਮੈਂ ਜਿਹੜਾ ਵਾਂ ਉਹ ਦਸਵਾਂ ਪਾਤਸ਼ਾਹ ਵਾਂ, ਦਸਮ ਗੁਰੂ ਵਾਂ। ਸਿੱਧੇ ਰੂਪ 'ਚ ਨਹੀਂ ਕਹਿੰਦਾ, ਸਿੱਧੇ 'ਚ ਕਹਿੰਦਾ ਤੇ ਜਿਸ ਤਰ੍ਹਾਂ ਵੀ ਕਹਿੰਦਾ, ਪਰ ਇਹ ਕਹਿੰਦਾ ਗੱਲ ਹੋਈ ਹੈ ਤੇ ਇਹ ਗੱਲ ਇਹਨੇ ਹੁਣ ਮੰਨੀ ਵੀ ਆ। ਤੇ ਅਸੀਂ ਇਹਦੇ ਕੋਲ ਅੱਜ ਆਏ ਹਾਂ ਜੀ, ਕਿਉਂਕਿ ਪਹਿਲੀ ਵਾਰੀ ਇਹ ਚੀਜ਼ ਮੌਕਾ ਦਿੱਤਾ ਇਹਨੂੰ, ਪ੍ਰੇਮ ਪਿਆਰ ਨਾਲ ਸਮਝਾਇਆ ਵਾ, ਪ੍ਰਸ਼ਾਸਨ ਦੇ ਕੋਲ ਲੈ ਕੇ ਆਏ ਆ। ਪਰ ਚਲੋ ਇਹਨੇ ਗਲਤੀ ਜਿਹੜੀ ਉਹ ਮੰਨੀ ਹੈ ਤੇ ਨਾਲ ਜਿਹੜੇ ਸਿੰਘ ਹਾਜ਼ਰ ਨੇ ਉਹਨਾਂ ਨੇ, ਪੰਜਾਂ ਸਿੰਘਾਂ ਨੇ ਕਿਹਾ ਕਿ ਇੱਕ ਵਾਰੀ ਇਹਨੂੰ ਗਲਤੀ ਦਾ ਜਿਹੜਾ ਅਹਿਸਾਸ ਕਰਵਾਤਾ ਤੇ ਮੌਕਾ ਦਿੱਤਾ ਜਾਵੇ, ਪਰ ਭਵਿੱਖ ਦੇ ਵਿੱਚ ਜੇਕਰ ਦੁਬਾਰਾ ਇਹ ਗਲਤੀ ਕਰੂਗਾ ਤੇ ਫਿਰ ਜਿਵੇਂ ਗੁਰੂ ਸਾਹਿਬ ਸੇਵਾ ਲੈਣਗੇ ਮਹਾਰਾਜ ਜਿਹਦੇ ਕੋਲੋਂ, ਸਿੰਘਾਂ ਦੇ ਕੋਲੋਂ, ਉਹ ਲੈ ਲਈ ਜਾਊਗੀ। ਸੋ ਇਸ ਕਰਕੇ ਅੱਜ ਜਿਹੜਾ ਵਾ ਇਹਦੇ ਕੋਲੋਂ ਮਾਫੀਨਾਮਾ ਲਿਖਾ ਲਿਆ, ਕਿਉਂਕਿ ਇਹ ਬੰਦਾ ਆਪਣੇ ਆਪ ਨੂੰ ਦਸਮ ਪਾਤਸ਼ਾਹ ਦਾ ਰੂਪ ਤੇ ਆਪਣੇ ਮੋਨੇ ਪਤਿਤ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦਾ ਰੂਪ ਦੱਸਦਾ ਸੀ। ਹੋਰ ਵੀ ਬਹੁਤ ਕੁਝ ਇਹ ਬੋਲਦਾ, ਨਾ ਤਾਂ ਕੋਈ ਮੈਂਟਲੀ ਅਪਸੈਟ ਆ ਤੇ ਨਾ ਹੀ ਕੁਝ ਹੋ ਰਿਹਾ, ਚੰਗਾ ਭਲਾ ਮਨੁੱਖ ਆ, ਕੰਮ ਕਾਰ ਕਰਦਾ। ਪਰ ਇਹ ਪਹਿਲਾਂ ਨਹੀਂ, ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਲੋਕ ਬੰਦੇ ਸਾਡੇ ਪੰਥ ਦੇ ਵਿੱਚ ਇਦਾਂ ਦੇ ਹੈਗੇ ਨੇ ਚਵਲ ਕਿਸਮ ਦੇ, ਜਿਹੜੇ ਇਦਾਂ ਦੇ ਕੰਮ ਕਰਦੇ ਰਹਿੰਦੇ ਨੇ। ਸ਼ਾਇਦ ਇਹ ਉੱਥੇ ਡੇਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ ਸਰਕਾਰੀ ਜਗ੍ਹਾ ਤੇ ਨਿਸ਼ਾਨ ਸਾਹਿਬ ਲਾ ਕੇ। ਤੇ ਇਹ ਗੱਲਾਂ ਕਰਨ ਦਾ ਮਕਸਦ ਇਹੀ ਹੈ ਕਿ ਜਿਹੜੇ ਭੋਲੇ ਭਾਲੇ ਲੋਕ ਨੇ, ਜਿਹੜੇ ਭਟਕੇ ਹੋਏ ਨੇ, ਗੁਰੂ ਤੋਂ ਦੂਰ ਨੇ, ਉਹ ਇਹੋ ਜਿਹੇ ਮਗਰ ਲੱਗ ਜਾਂਦੇ ਆ ਤੇ ਇਹਨਾਂ ਨੂੰ ਬਾਅਦ ਚ ਬਾਬੇ ਬਣਾ ਦਿੰਦੇ ਆ। ਸੋ ਅੱਜ ਇਹਨੂੰ ਇੱਥੇ ਸਮਝਾ ਕੇ ਲਿਖਤ ਕਰਾ ਲਈ ਹੈ, ਇਹਦੇ ਕੋਲ ਮਾਫੀਨਾਮਾ ਲਿਖਾਇਆ। ਜੇਕਰ ਇਹ ਦੁਬਾਰਾ ਨਹੀਂ ਟਲਦਾ, ਫਿਰ ਮਹਾਰਾਜ ਕਿਰਪਾ ਕਰਨ, ਸੇਵਾ ਲੈਣਗੇ ਚੜ੍ਹਦੀ ਕਲਾ ਦੇ ਨਾਲ ਤੇ ਇਹਨੂੰ ਨਾਲ ਸੀਡੀਓ ਪਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।